ਇਸ ਵਕਤ ਅਸੀਂ ਜਲੰਧਰ ਦੇ ਵਿੱਚ ਮੌਜੂਦ ਹਾਂ। ਜਲੰਧਰ ਵਾਸੀਆਂ ਦੇ ਵੱਲੋਂ ਬੜੇ ਧੂਮ-ਧਾਮ ਦੇ ਨਾਲ ਹੋਲੀ ਮਨਾਈ ਜਾ ਰਹੀ ਹੈ ਅਤੇ ਪੁਲਿਸ ਦਾ ਵੀ ਸਖਤ ਪਹਿਰਾ ਹੈ, ਪਰ ਇਸ ਦੇ ਬਾਵਜੂਦ ਵੀ ਨੌਜਵਾਨਾਂ ਦੇ ਵੱਲੋਂ ਬੜੇ ਸਲੀਕੇ ਦੇ ਨਾਲ ਹੋਲੀ ਮਨਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਮੈਂ ਜਲੰਧਰ ਤੋਂ ਦਿਖਾ ਰਿਹਾ ਹਾਂ, ਜਿੱਥੇ ਨੌਜਵਾਨਾਂ ਦੇ ਵੱਲੋਂ ਬੜੇ ਢੰਗ ਤਰੀਕੇ ਦੇ ਨਾਲ ਹੋਲੀ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ। ਨੌਜਵਾਨ ਬੱਚੇ ਜਿਹੜੇ ਨੇ ਉਹ ਮੋਟਰਸਾਈਕਲ ਅਤੇ ਸਕੂਟਰੀਆਂ ਦੇ ਉੱਪਰ ਚੜ੍ਹ ਕੇ ਇਹ ਹੋਲੀ ਮਨਾ ਰਹੇ ਨੇ। ਬਾਈ ਜੀ, ਅਹ, ਕਿਹੜੇ ਏਰੀਏ ਦੇ ਰਹਿਣ ਵਾਲੇ ਹੋ ਤੁਸੀਂ?
ਅਵਤਾਰ ਨਗਰ।
ਅਵਤਾਰ ਨਗਰ। ਕਿੰਨੇ ਕੁ ਚਿਰ ਦੀ ਖੇਡਣ ਆ ਹੋਲੀ?
ਭਾਈ ਛੋਟੇ ਹੁੰਦੇ ਤੋਂ ਖੇਡਦੇ, ਛੋਟੇ ਹੁੰਦੇ ਤੇ ਸਾਈਕਲਾਂ ਤੇ ਹੀ ਲੱਗੇ ਹੋਏ ਆ।
ਨਹੀਂ ਨਹੀਂ, ਹੁਣ ਕਿੰਨੇ ਵਜੇ, ਕਿੰਨੇ ਦੇ ਲੱਗੇ?
ਹੁਣ ਤਾਂ ਆਪਾਂ ਦਸ ਵਜੇ ਦੇ ਸ਼ੁਰੂ ਹੋਏ ਪਏ, ਦਸ
ਭਾਈ ਸਾਢੇ ਨੌ ਦਸ ਵਜੇ ਸ਼ੁਰੂ ਹੋਏ।
ਤੇ ਯਾਰਾਂ ਦੋਸਤਾਂ ਕੋਲ ਜਾ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਭਾਈ। ਭਾਈ ਇੱਕ ਬੰਦਾ ਸੀਗਾ ਕੱਲਾ ਹੀ, ਇਹਨੇ ਸਾਰੇ ਇਕੱਠੇ ਕੀਤੇ ਸਿਮਰ ਭਾਈ ਨੇ ਸਾਡੇ।
ਹਾਂ, ਇਹ ਪਹਿਲਾਂ ਪਹਿਲਾਂ ਘਰੋਂ ਇਹੀ ਇਕੱਠੇ ਆਏ ਨੇ।
ਭਾਈ ਯਾਰੀ ਦੋਸਤੀ ਇੰਨੀ ਆ, ਸਾਰੇ ਜਣੇ ਇਕੱਠੇ ਕਰ ਲੈਂਦੇ ਆ, ਸਾਰਿਆਂ ਨਾਲ ਬਣਾ ਕੇ ਰੱਖੀ ਸਾਰਿਆਂ ਨੇ ਯਾਰੀ ਦੋਸਤੀ।
ਇਹ ਫਿਰ ਹਰ ਵਾਰੀ ਇਦਾਂ ਹੀ ਖੇਡਦੇ ਹੋ ਬਾਈ?
ਹਰ ਵਾਰੀ ਏਦਾਂ ਹੀ ਭਾਈ।
ਜਦੋਂ ਤੱਕ ਸਾਹ ਚੱਲਦੇ ਭਾਈ ਏਦਾਂ ਹੀ ਖੇਡਾਂਗੇ। ਤੁਸੀਂ ਹਰ ਸਾਲ ਇੰਟਰਵਿਊ ਕਰਨੀ ਭਾਈ ਸਾਡੀ।
ਸਪੈਸ਼ਲ ਬੰਦਾ ਫਿਲੌਰ ਤੋਂ ਆਇਆ ਖੇਡਣ, ਸਕੂਟਰ ਚੈੱਕ ਕਰਾਓ ਭਾਈ ਦਾ।
ਇਹ ਸਕੂਟਰ ਵੀ ਮੈਨੂੰ ਲੱਗਦਾ ਬਾਈ ਨੇ ਨਵਾਂ ਬਣਵਾ ਕੇ ਮੋਡੀਫਾਈ ਕਰਵਾਇਆ ਹੋਲੀ ਖੇਡਣ ਦੇ ਲਈ।
ਸਪੈਸ਼ਲ ਭਾਈ ਲਈ ਕੱਢਿਆ।
ਤੇ ਫਿਰ ਰੰਗ ਕਿਹੜੇ ਕਿਹੜੇ, ਕਿਵੇਂ ਦੇ? ਕਈ ਕਈ ਲੋਕ ਹੁੰਦੇ ਆ ਕਈ ਲੋਕ ਹੁੰਦੇ ਆ ਜਿਹੜੇ ਬੜੇ ਅਹ, ਗੰਦੇ ਤਰੀਕੇ ਨਾਲ ਹੋਲੀ ਖੇਡਦੇ ਆ।
ਆਪਾਂ ਗੰਦੇ ਤਰੀਕੇ ਨਾਲ ਨਹੀਂ ਖੇਲੀ, ਆਪਾਂ ਸਾਫ ਸੁਥਰੀ ਹੋਲੀ ਖੇਲੀ ਦੀ ਆ, ਨਾ ਕਿਸੇ ਦਾ ਨੁਕਸਾਨ ਹੋਵੇ ਨਾ ਕੁਛ, ਠੀਕ ਆ। ਆਪਾਂ ਗਲਤ ਕੰਮ ਕਰੀਦਾ ਨਹੀਂ ਭਾਜੀ, ਬੰਦੀ ਗੱਲ।
ਕੋਈ ਕਰਦਾ ਦੇਖ ਲਈਏ, ਆਪਾਂ ਉਹਨੂੰ ਟੋਕੀਦਾ ਵਾ ਕਿ ਹਾਂ ਬਈ ਐਦਾਂ ਹੁੱਲੜਬਾਜ਼ੀ ਨਾ ਕਰੋ।
ਬਾਈ ਸਿਮਰ, ਮੈਨੂੰ ਲੱਗਦਾ ਕਿ ਪੁਲਿਸ ਦਾ ਵੀ ਪਹਿਰਾ ਬਹੁਤ ਸਖਤ ਹੈ, ਮੈਂ ਦੇਖ ਰਿਹਾ।
ਹਾਂਜੀ, ਹਾਂਜੀ।
ਤੇ ਰੋਕ ਰਹੇ ਆ ਤੁਹਾਨੂੰ ਕਿਵੇਂ?
ਹਾਲੇ ਤੱਕ ਤਾਂ ਨਹੀਂ ਰੋਕਿਆ, ਬਾਕੀ ਬਾਕੀ ਪਤਾ ਨਹੀਂ।
ਮੈਨੂੰ ਲੱਗਦਾ ਵੀ ਹੁੱਲੜਬਾਜ਼ਾਂ ਨੂੰ ਜ਼ਿਆਦਾ ਰੋਕਦੇ ਨੇ।
ਹੁੱਲੜਬਾਜ਼ ਆ ਜਿੱਦਾਂ ਆਹ ਦੇਖ ਲੋ ਲੰਗੇ ਭਾਈ ਹੁੱਲੜਬਾਜ਼।
ਹਾਂ, ਤਾਂ ਸਾਰੇ ਸ਼ਹਿਰ ਦੇ ਵਿੱਚ ਮੈਨੂੰ ਲੱਗਦਾ ਵੀ ਇਸੇ ਤਰੀਕੇ ਨਾਲ ਕਿਵੇਂ ਤੁਸੀਂ ਜਾ ਰਹੇ ਹੋ ਗਲੀਆਂ ਮਹੱਲਿਆਂ ਦੇ ਵਿੱਚ ਕਿਵੇਂ?
ਆਪਾਂ ਆਪਣੇ ਮਹੱਲੇ 'ਚ ਘੁੰਮਦੇ ਪਏ, ਆਪਾਂ ਸੜਕਾਂ ਤੇ ਨਹੀਂ ਜ਼ਿਆਦਾ ਕਰ ਰਹੇ, ਆਪਾਂ ਪੈਟਰੋਲ ਪਾਉਣ ਆਏ।
ਅਸੀਂ ਤਾਂ ਪੈਟਰੋਲ
ਹਾਂ।
ਹਾਂਜੀ।
ਤੇ ਕਿਹੜੇ ਕਿਹੜੇ ਰੰਗ ਹੈਗੇ, ਕਿਹੜੇ ਕਿਹੜੇ, ਤੁਸੀਂ ਇੱਕ ਵਾਰੀ ਦਿਖਾ ਦਿਓ। ਆਹ ਵੇਖੋ, ਹਰਬਲ ਰੰਗ ਕਹਿੰਦੇ ਨੌਜਵਾਨ ਕਹਿੰਦੇ ਨੇ ਕਿ ਲੈ ਕੇ ਆਏ ਆ।
ਆਹ ਦੇਖੋ ਭਾਈ।
ਤੇ ਇਹ ਦੇਖੋ ਕਿ ਹੋਲੀ ਦੀ ਤਸਵੀਰ ਜਿਹੜੀ ਨੌਜਵਾਨਾਂ ਦੇ ਵੱਲੋਂ ਜਲੰਧਰ ਦੇ ਵਿੱਚ ਖੇਡੀ ਜਾ ਰਹੀ ਹੈ, ਤਾਂ ਬਹੁਤ ਖੁਸ਼ੀ ਦਾ ਮਾਹੌਲ ਹੈ ਇਸ ਵਾਰੀ ਤੇ ਨੌਜਵਾਨਾਂ ਦੇ ਵੱਲੋਂ ਹੋਲੀ ਜਿਹੜੀ ਹੈ ਉਹ ਬਹੁਤ ਵਧੀਆ ਢੰਗ ਦੇ ਨਾਲ ਮਨਾਈ ਜਾ ਰਹੀ ਹੈ। ਇਹ ਖੁਸ਼ੀਆਂ ਦਾ ਤਿਉਹਾਰ, ਰੰਗਾਂ ਦਾ ਤਿਉਹਾਰ ਜਿਹੜਾ ਇਹ ਮਨਾਇਆ ਜਾ ਰਿਹਾ ਜਲੰਧਰ ਦੇ ਵਿੱਚ। ਤਸਵੀਰਾਂ ਤੁਸੀਂ ਦੇਖੋ ਕਿ ਇਹ ਜਲੰਧਰ ਦੇ ਵਿੱਚ ਹੋਲੀ ਜਿਹੜੀ ਹੈ ਉਹ ਬੜੇ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਥੋੜੀ ਦੇਰ ਬਾਅਦ ਤੁਸੀਂ ਡੇਲੀ ਪੋਸਟ ਦੇ ਉੱਪਰ ਦੇਖਣਾ ਸਾਰਿਆਂ ਨੇ। ਤਾਂ ਇਹ ਤਸਵੀਰ ਜੀ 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 ਤਾਂ ਨੌਜਵਾਨਾਂ ਦੇ ਵੱਲੋਂ ਹੋਲੀ ਜਿਹੜੀ ਹੈ ਜਲੰਧਰ ਦੇ ਵਿੱਚ ਬੜੇ ਖੁਸ਼ੀ ਅਤੇ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ। ਇਸ ਵਕਤ ਅਸੀਂ ਜਲੰਧਰ ਦੇ ਵਿੱਚ ਮੌਜੂਦ ਹਾਂ। ਜਲੰਧਰ ਵਾਸੀਆਂ ਦੇ ਵੱਲੋਂ ਬੜੇ ਧੂਮ-ਧਾਮ ਦੇ ਨਾਲ ਹੋਲੀ ਮਨਾਈ ਜਾ ਰਹੀ ਹੈ ਅਤੇ ਪੁਲਿਸ ਦਾ ਵੀ ਸਖਤ ਪਹਿਰਾ ਹੈ, ਪਰ ਇਸ ਦੇ ਬਾਵਜੂਦ ਵੀ ਨੌਜਵਾਨਾਂ ਦੇ ਵੱਲੋਂ ਬੜੇ ਸਲੀਕੇ ਦੇ ਨਾਲ ਹੋਲੀ ਮਨਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਮੈਂ ਜਲੰਧਰ ਤੋਂ ਦਿਖਾ ਰਿਹਾ ਹਾਂ, ਜਿੱਥੇ ਨੌਜਵਾਨਾਂ ਦੇ ਵੱਲੋਂ ਬੜੇ ਢੰਗ ਤਰੀਕੇ ਦੇ ਨਾਲ ਹੋਲੀ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ।